ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਜੇ ਆਪਾਂ ਗੱਲਬਾਤ ਕਰ ਲਈਏ ਨਾ, ਉਸਤਾਦ ਜੀ ਦੇ ਪਿੰਡ ਪਹੁੰਚੇ ਹੋਏ ਆ ਆਪਾਂ। ਪਹੁੰਚੇ ਹੋਏ ਆ ਪਿੰਡ lopo, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਜੇ ਗੱਲਬਾਤ ਕਰ ਲਈਏ ਮੋਗਾ।
ਇੱਥੇ ਹੋ ਇੱਥੇ।
ਝੋਟੀਆਂ ਦੋ ਦਿਖਾਵਾਂਗੇ ਬਾਈ ਕੋਲੇ, ਇੱਕ ਤਾਂ ਹੈਗੀ ਆ ਫੁੱਲ ਵੱਡੇ ਕੱਦ ਕਾਠ ਚ ਤਾਜੀ ਸੂਈ ਆ, ਤੇ ਇੱਕ ਹੈਗੀ ਆ ਦੋ ਦੰਦ ਬੂਰੀ ਝੋਟੀ ਅੱਠਾਂ ਮਹੀਨਿਆਂ ਦੀ ਗੱਭਣ। ਜਾਨਵਰ ਦੋਨੇ ਟੌਪ ਕੁਆਲਿਟੀ ਦੇ ਆ ਗਏ, ਬਿਲਕੁਲ ਸਿਰਾ ਕੁਆਲਿਟੀ ਆਪਾਂ ਇਹਨੂੰ ਕਹਿ ਸਕਦੇ ਆ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਰੇਟ ਦੋਹਾਂ ਦਾ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ, ਕਿਉਂਕਿ ਸੱਜਣਾ ਦੀ ਸ਼ਿਕਾਇਤ ਰਹਿੰਦੀ ਆ ਵੀ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਕਈ ਵਾਰੀ ਸੱਜਣ ਨਹੀਂ ਕਰਦੇ, ਕਿਉਂਕਿ ਉਹ ਗੱਲ ਦੀ ਮੈਂ ਮਾਫੀ ਚਾਹੁੰਦਾ। ਕਈ ਵਾਰੀ ਯਾਰ ਸਿਚੁਏਸ਼ਨ ਹੀ ਇਹੀ ਜਿਹੀ ਬਣ ਜਾਂਦੀ ਆ, ਮਾਲਕ ਜਵਾਬ ਦੇ ਦਿੰਦਾ ਵੀ ਰੇਟ ਮੈਂ ਫੋਨ ਤੇ ਹੀ ਕਰੂੰਗਾ। ਨਹੀਂ ਉਦਾਂ ਦਾ ਸੀਨ ਕੋਈ ਨਹੀਂ ਹੁੰਦਾ ਆਪਣਾ ਵੀ ਆਪਾਂ ਅਗਲੇ ਤੋਂ ਰੇਟ ਵੀਡੀਓ ਦੇ ਵਿੱਚ ਨਾ ਕਰਵਾਈਏ, ਫੋਨ ਤੇ ਕਰਾਈਏ। ਤੇ ਇਹ ਸੱਜਣ ਗਿਆ ਮੰਨ, ਰੇਟ ਕਹਿੰਦਾ ਆਪਾਂ ਵੀਡੀਓ 'ਚ ਹੀ ਕਰ ਦਾਂਗੇ। ਹੋਰ ਕਿਵੇਂ ਆ ਫਿਰ?
ਠੀਕ ਆ ਬਾਈ, ਵਧੀਆ।
ਨਾਮ ਦੱਸ ਦਿਓ ਆਪਣਾ।
ਨਾਂ ਕਮਲਜੀਤ, ਪਿੰਡ lopo,
ਪਿੰਡ lopo, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਹਨਾ?
ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹਾਂ, ਆ ਬੱਚੇ ਤੇ ਵੀ ਮਾਰਦੇ ਗੁਰਮੀਤ ਸਿੰਘ ਕੈਮਰਾ ਪਛਾਣ ਹੋ ਕੇ, ਤੇ ਆ ਬਾਈ ਨੂੰ ਵੀ ਦਿਖਾ ਦੇ ਨਾਲ। ਕਿਹੜੇ ਬੰਨੇ ਸਟਾਰਟ ਕਰੀਏ? ਬੂਰੀ ਝੋਟੀ ਤੋਂ ਕਰ ਲਈਏ?
ਬੂਰੀ ਤੋਂ
ਹਾਂ, ਸੂਆ ਕਿਹੜਾ ਇਹਦਾ ਬੂਰੀ ਦਾ?
ਪਹਿਲਾ ਪਲੂਣ,
ਮਾਰ ਦੇ ਕਰੀ ਇੱਧਰ ਕੈਮਰਾ। ਪਹਿਲਾ ਸੂਆ, ਦੰਦਾਂ 'ਚ ਕਿਵੇਂ ਹੋਊਗੀ ਬਾਈ?
ਦੋ ਦੰਦ,
ਦੰਦਾਂ ਦੇ ਵਿੱਚ ਬਾਈ ਕਹਿੰਦਾ ਹੈਗੀ ਆ ਦੋ ਦੰਦ। ਗੱਬਣ ਕਿੰਨੇ ਟਾਈਮ ਦੀ ਉਸਤਾਦ ਇਹ?
ਅੱਠਾਂ ਅੱਠਾਂ ਮਹੀਨਿਆਂ ਦੀ।
ਅੱਠਾਂ ਮਹੀਨਿਆਂ ਦੀ ਚੈੱਕ ਪਾਸ। ਤੇ ਇਹਦੀ ਮਾਂ ਦਾ ਪਤਾ ਕੋਈ ਰਿਕਾਰਡ? ਦੁੱਧ ਦਾ ਕੀ ਰਿਕਾਰਡ ਹੈ?
ਨਹੀਂ ਯਾਰ, ਮਾਂ ਦਾ ਨਹੀਂ ਪਤਾ।
ਠੀਕ ਹੈ ਗੱਲ, ਆਪਣੀ ਖਰੀਦੀ ਹੋਈ ਆ?
ਹੂੰ।
ਆਏ ਝੋਟੀ ਬਾਈ ਕਹਿੰਦਾ ਆਪਣੀ ਖਰੀਦੀ ਹੋਈ ਆ, ਮਾਂ ਦਾ ਰਿਕਾਰਡ ਨਹੀਂ ਪਤਾ। ਆਪਾਂ ਐਵੇਂ ਕਹੀਏ ਵੀ ਪੰਦਰਾਂ ਜਾਂ ਵੀਹ ਕਿਲੋ ਆ, ਹਨਾ?
ਓਏ ਆਹੋ, ਐਵੇਂ ਅਗਲੇ ਫੋਨ ਲਾ ਕੇ ਮੁੜ ਕੇ ਕੰਨ ਗਈ ਆ।
ਹਾਂ, ਉਹ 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 ਗੱਲ ਦਾ ਬਾਈ ਕਹਿੰਦਾ ਕੋਈ ਫਾਇਦਾ ਨਹੀਂ। ਤੇ ਝੋਟੀ ਹੈਗੀ ਆ ਸੱਜਣੋਂ ਟੌਪ ਕੁਆਲਿਟੀ ਦੀ, ਕੱਦ ਵਿੱਡ ਵੀ ਚੰਗਾ, ਤੇ ਉੱਤੋਂ ਬਾਡੀ ਬੂਡੀ ਦੀ ਗੱਲਬਾਤ ਕਰ ਲਈਏ, ਬਾਡੀ ਬੂਡੀ ਵੀ ਝੋਟੀ ਦੀ ਚੰਗੀ ਆ ਗਈ। ਤੋੜ ਦੇਗਾ ਖੋਲ ਕੇ ਨੂੰ?
ਹੂੰ।
ਹਾਂ, ਤੋੜ ਦੇ ਮਾੜਾ ਜਿਹਾ, ਗਲੀ ਚ ਕਢਾ ਦੇ ਗੇੜਾ। ਅੱਠਾਂ ਮਹੀਨਿਆਂ ਦੀ ਗੱਭਣਾ, ਦੰਦਾਂ 'ਚ ਦੋ ਦੰਦ ਆ ਬਾਈ। ਦੰਦਾਂ 'ਚ ਆ ਗਈ ਸੱਜਣੋਂ ਦੋ ਦੰਦ, ਰੰਗ ਹੈਗਾ ਬੂਰਾ, ਬੂਰੀਆਂ ਦੇ ਵਿੱਚ ਆ ਗਈ। ਤੇ ਜਿਹੜੀ ਆਪਾਂ ਮਾਰਕਿੰਗ ਦੀ ਗੱਲ ਕਰ ਲਈਏ, ਮਾਰਕਿੰਗ ਵੀ ਇਹਦੀ ਨੀਲੀ ਰਾਵੀ ਵਾਲੀ ਆ ਗਈ। ਤੇ ਕੱਲੀਆਂ ਅੱਖਾਂ 'ਚ ਜਵਾਬ ਥੋੜੇ ਜਿਹੇ ਘੱਟ ਨੇ। ਦੰਦਾਂ 'ਚ ਹੈਗੀ ਦੋ ਦੰਦ ਤੇ ਗੱਭਣ ਹੈਗੀ ਆ ਅੱਠਾਂ ਮਹੀਨਿਆਂ ਦੀ। ਸਿੰਗ ਸੁੰਗ ਦੀ ਕੁਆਲਿਟੀ ਟੌਪ ਆ ਬਿਲਕੁਲ, ਤੇ ਬਾਡੀ ਬੂਡੀ ਦੀ ਚੰਗੀ ਆ। ਇਹਨੂੰ ਤੋੜ ਦੇ ਬਾਹਰੇ ਬਾਈ ਮਾੜੀ ਜੀ, ਬਾਹਰਲੇ ਬੰਨੇ ਤੋੜ ਦੇ। ਹਾਂ, ਇੱਥੋਂ ਦਿਖਾ ਦੇ ਗੈਰੀ। ਉਹ ਕੱਦ ਵੱਡਾ ਆ ਗਿਆ, ਫੁੱਲ ਵੱਡਾ, ਬਾਡੀ ਬੂਡੀ ਵੀ ਚੰਗੀ ਆ, ਤੇ ਥਣ ਵੀ ਸਿੰਗਲ ਚਾਰ ਲੱਗੇ ਨੇ। ਤੇ ਕੁਆਲਿਟੀ ਆ ਜਿਹੜੀ ਝੋਟੀ ਦੀ ਕੁਆਲਿਟੀ ਹੈਗੀ ਆ ਸੱਜਣੋਂ ਟੌਪ ਟੌਪਰ ਬੂਰੀ ਆ ਗਈ ਜਮਾਂ, ਜਿਹੜੀ ਆਪਾਂ ਕਹਿੰਦੇ ਆ ਤੇਲੀਆ ਬੂਰੀ, ਓਰੀਜਨਲ ਬੂਰੀ। ਘੁਮਾ ਲਓ ਜੀ। ਅੱਠਾਂ ਮਹੀਨਿਆਂ ਦੀ ਬਾਈ ਕਹਿੰਦਾ ਚੈੱਕ ਪਾਸ ਆ ਗੱਭਣ, ਤੇ ਦੰਦਾਂ 'ਚ ਦੋ ਦੰਦ ਆ। ਇੱਕ ਵਾਰੀ ਫਿਰ ਦੱਸਦਾ ਨਾ, ਤੇ ਰੇਟ ਵੀ ਇਹਦਾ ਆਪਾਂ ਵੀਡੀਓ ਦੇ ਵਿੱਚ ਬਾਈ ਨੂੰ ਪੁੱਛ ਲਾਂਗੇ ਵੀ ਰੇਟ ਇਹਦਾ ਕੀ ਕਰਦਾ, ਕਿਉਂਕਿ ਘਰੇਲੂ ਨੇ ਜਾਨਵਰ, ਘਰੇਲੂ ਜਾਨਵਰ ਸੱਜਣੋਂ ਕਈ ਵਾਰੀ ਡਰ ਜਾਂਦਾ, ਘਬਰਾ ਜਾਂਦਾ ਹੁੰਦਾ। ਇੱਥੇ ਹੀ ਬੰਦੇ ਚਾਹੇ ਇੱਥੇ ਹੀ ਬੰਦੇ, ਕੋਈ ਗੱਲ ਨਹੀਂ। ਪੈਸੇ ਇਹਦੇ ਕਮਲ ਕਿੰਨੇ ਲਵਾਂਗੇ ਆਪਾਂ?
ਕਿੰਨੇ ਰੁਪਈਆਂ ਦੀ ਛੱਡ ਦਾਂਗੇ?
ਪੈਸੇ ਤਾਂ ਮੁੱਲ ਲੱਖ ਆ ਬਾਈ।
ਮੁੱਲ ਹੈਗਾ ਇੱਕ ਲੱਖ, ਕਿੰਨੇ ਕੁ ਦੀ ਦੇ ਦਾਂਗੇ?
ਚੱਲ ਦੇਖ ਲਾਂਗੇ, ਪੰਜ ਚਾਰ ਹਜ਼ਾਰ ਇੱਧਰ ਉੱਧਰ ਕਰ ਲਾਂਗੇ।
ਕਰ ਲਾਂਗੇ ਪੰਜ ਦਸ ਇੱਧਰ ਉੱਧਰ ਕਰ ਲਾਂਗੇ ਬਾਈ ਕਹਿੰਦਾ ਇੱਧਰ ਉੱਧਰ। ਬਾਕੀ ਫੋਨ ਬਾਈ ਨੂੰ ਮਿਲਿਆ ਲਿਓ। ਜਾਨਵਰ ਜਿਵੇਂ ਤੁਹਾਨੂੰ ਮੈਂ ਦੱਸਿਆ, ਕਿਉਂਕਿ ਘਰੇਲੂ ਜਾਨਵਰ ਹੁੰਦਾ ਕਈ ਵਾਰੀ ਹਨਾ, ਸਾਡੇ ਸਾਜੋ ਸਮਾਨ ਤੋਂ ਡਰ ਜਾਂਦਾ, ਡਾਕਟਰ ਸਮਝ ਲੈਂਦਾ ਵੀ ਟੀਕੇ ਟੂਕੇ ਡਾਕਟਰ ਲਾ ਕੇ ਜਾਂਦੇ ਨੇ, ਉਹਦੇ ਕਰਕੇ ਘਬਰਾ ਜਾਂਦਾ। ਉਦਾਂ ਝੋਟੀ ਦੀ ਬਾਡੀ ਬੂਡੀ ਚੰਗੀ ਆ ਤੇ ਆ ਗਈ ਤੇਲੀਆ ਬੂਰੀ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਨੀਲੀ ਰਾਵੀ ਦੇ ਕਰੈਕਟਰ ਵੀ ਇਹਦੇ 'ਚ ਹੈਗੇ ਨੇ ਸਾਰੇ। ਤੇ ਇਹਦਾ ਮੁੱਲ ਹੈਗਾ ਬਾਈ ਕਹਿੰਦਾ ਇੱਕ ਲੱਖ। ਤੇ ਹੁਣ ਮਾਰਦੇ ਗੈਰੀ ਉਹ ਵੱਡੀ ਝੋਟੀ ਦੇ ਕੈਮਰਾ ਆ ਜਾ ਲੈ ਆ ਇਧਰਲੇ ਬੰਨੇ। ਇਹ ਹੈਗੀ ਆ ਤਾਜੀ ਸੂਈ ਹੋਈ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਬਾਈ।
ਬਿੱਡ ਬੁੱਡ ਬਹੁਤ ਵੱਡਾ ਹਨਾ, ਕੱਦ ਕਾਠ ਕੱਦ ਵਿੱਡ ਆ ਗਿਆ ਫੁੱਲ ਡਬਲ। ਕੀ ਬੱਚਾ ਦਿੱਤਾ ਇਹਨੇ ਬਾਈ?
ਕੱਟਾ ਬਾਈ।
ਇਹਦੇ ਨਾਲ ਆ ਗਿਆ ਮੇਲ ਕਾਫ। ਇਹ ਵੀ ਆਪਣੀ ਘਰ ਦੀ ਆ ਜਾਂ ਲੈ ਕੇ ਆਏ ਤੇ ਪਹਿਲਾਂ?
ਨਹੀਂ, ਇਹ ਪਿਛਲੇ ਸਾਲ ਹਰਿਆਣੇ ਚੋਂ ਲਿਆਂਦੀ ਸੀ ਪਹਿਲੇ ਸੂਏ।
ਠੀਕ ਆ ਜੀ। ਤੋਕੜ ਗੱਬਣ ਲੈ ਕੇ ਆਏ ਜੀ?
ਨਹੀਂ, ਸੱਜਰ ਲਿਆਏ ਸੀਗੇ।
ਤਾਜੀ ਲੈ ਕੇ ਆਏ।
ਹਾਂ, ਪਹਿਲਾਂ ਪੰਦਰਾਂ ਸੋਲਾਂ ਕਿਲੋ ਸੀਗਾ।
ਪਹਿਲਣ ਦਾ ਕੀ ਰਿਕਾਰਡ ਆ ਦੁੱਧ ਇਹਦਾ? ਪੰਦਰਾਂ ਕਿਲੋ ਦਾ।
ਹਾਂ,
ਇਸ ਵਾਰੀ ਕਿੰਨਾ ਕੁ ਪਾ ਦੂ ਤੇਰੇ ਤਜਰਬੇ ਨਾਲ ਫਿਰ ਇਹ?
ਉਹ ਚਾਹੀਦਾ ਹੀ ਆ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਦੇ ਗੇੜ ਆ। ਖੋਲ ਕੇ ਤੋਰ ਦਿਓ ਇਹਨੂੰ ਵੀ ਬਾਹਰ ਨੂੰ। ਸੂਆ ਹੈਗੀ ਆ ਦੂਜਾ, ਦੰਦਾਂ 'ਚ ਹੈਗੀ ਆ ਛੇ ਦੰਦ, ਕੱਦ ਬਿੱਡ ਹੈਗਾ ਇਹਦਾ ਫੁੱਲ ਵੱਡਾ। ਤੇ ਬਾਡੀ ਤੇ ਨਾੜਾਂ ਨੂੜਾਂ ਦੀ ਗੱਲਬਾਤ ਕਰ ਲਈਏ ਸੱਜਣੋ, ਬਾਡੀ ਤੇ ਨਾੜਾਂ ਨੂੜਾਂ ਵੀ ਝੋਟੀ ਦੇ ਬਹੁਤ ਆ ਗਈਆਂ। ਤੇ ਦੰਦਾਂ 'ਚ ਹੈਗੀ ਆ ਛੇ ਦੰਦ। ਪਹਿਲਣ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ ਸੱਜਣੋ, ਪਹਿਲਣ ਦਾ ਰਿਕਾਰਡ ਇਹਦਾ ਹੈਗਾ ਬਾਈ ਕਹਿੰਦਾ ਪੰਦਰਾਂ ਕਿਲੋ ਦੇ ਏੜ ਗੇੜ। ਤੇ ਸਿਸਟਮ ਤੁਹਾਨੂੰ ਐ ਲੱਗੂਗਾ ਜਿਵੇਂ ਵੀ ਹਾਥੀ ਦਾ ਬੱਚੇ ਹੀ ਗਲੀ 'ਚ ਤੋਰੀ ਫਿਰਦੇ ਆਪਾਂ, ਉਹ ਗੱਲਬਾਤ ਆ। ਕੋਈ ਨਹੀਂ, ਬੋਚ ਕੇ ਹੌਲੀ ਲੈ ਚਲੀ ਨੇੜੇ ਫੜ ਕੇ। ਆ ਡਰ ਜਾਣਾ ਘਰੇਲੂ ਪਸ਼ੂ ਕਈ ਵਾਰੀ। ਆ ਇੱਥੋਂ ਦਿਖਾ ਦੀ ਗੈਰੀ, ਤੇ ਉੱਤੋਂ ਆਰਡਰ ਵੀ ਦਿਖਾ ਦੇ ਤੇ ਬਾਡੀ ਬੂਡੀ ਵੀ ਦਿਖਾ ਦੀ ਯਾਰ। ਬਾਡੀ ਬੂਡੀ ਵਾਲਾ ਦਾ ਲੇਖਾ ਹੀ ਨਹੀਂ ਹੈਗਾ ਝੋਟੀ ਦਾ ਕੋਈ। ਦੰਦਾਂ 'ਚ ਹੈਗੀ ਆ ਪਿਓਰ ਛੇ ਦੰਦ ਤੇ ਨਾਲ ਇਹਦੇ ਹੈਗਾ ਮੇਲ ਕਾਫ। ਪਹਿਲਣ ਬਾਈ ਕਹਿੰਦਾ ਆਪਾਂ ਹਰਿਆਣੇ 'ਚੋਂ ਲੈ ਕੇ ਆਏ। ਤੇ ਇਹਦੇ ਕਾਮਲ ਕਿੰਨੇ ਕ ਪੈਸੇ ਲੈ ਲਾਂਗੇ?
ਇਹਦਾ ਇੱਕ ਸੱਤਰ ਬਾਈ।
ਇਹਦਾ ਮੁੱਲ ਬਾਈ ਕਹਿੰਦਾ ਹੈਗਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਇਹਦਾ ਮੁੱਲ ਆ। ਤੇ ਕੱਦ ਕੱਦ ਖੜ ਕੇ ਦਿਖਾਈ ਨਾਲ, ਇੱਥੋਂ ਆਈਡੀਆ ਕਰਾ ਦੇ ਪਛਾਣ ਹੋ ਕੇ ਇਧਰਲੇ ਬੰਨਿਓ। ਕੱਦ ਮੇਰਾ ਖਿਆਲ ਤੇਰੇ ਕੱਦ ਜਿੱਡਾ ਹੀ ਆ ਗਿਆ ਨਾ।
ਹਾਂ, ਹੋਊ ਸਵਾ ਪੰਜ ਫੁੱਟ, ਸਵਾ ਸਾਢੇ ਪੰਜ।
ਕਿੰਨਾ ਕੱਦ ਤੇਰਾ? ਸਾਢੇ ਪੰਜ ਦੇ ਏੜ ਗੇੜ ਹੋਊਗਾ ਆ।
ਹੂੰ, ਹੈਗਾ।
ਕੱਦ ਵਿੱਡ ਹੋਊਗਾ ਸਾਢੇ ਪੰਜ ਦੇ ਏੜ ਗੇੜ ਤੇ ਲੰਬਾਈ ਲੰਬੂਈ ਆ ਗਈ ਪੂਰੀ ਫੁੱਲ। ਬਰੀਡ ਚ ਝੋਟੀ ਚੰਗੀ ਆ ਤੇ ਮੁੱਲ ਇਹਦਾ ਬਾਈ ਕਹਿੰਦਾ ਹੈਗਾ ਇੱਕ ਲੱਖ ਤੇ ਸੱਤਰ ਹਜ਼ਾਰ। ਮਾਨ ਤਾਨ ਕਰ ਦਿਆਂਗੇ ਜੋ ਜੇ ਕਿਸੇ ਸੱਜਣ ਨੇ ਜੋੜਾ ਲੈਣਾ ਹੋਇਆ ਹੋ ਜੂ ਦੋਨਾਂ ਚੋਂ ਡਿਸਕਾਊਂਟ।
ਨਾ ਤਾਂ ਕਰ ਲੈ। ਜੋੜਾ ਹੀ ਦੇ ਦਾਂਗੇ ਦੋਨਾਂ ਚੋਂ, ਦੋਨਾਂ ਚੋਂ ਕਰਦੇ।
ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਉਨਾਹਠ ਚਾਲੀ ਨੌ ਇਕਹੱਤਰ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਪੰਜ ਉਨਾਹਠ ਚਾਲੀ ਨੌ ਇਕਹੱਤਰ।
ਹਾਂਜੀ, ਆ ਪਿੰਡ ਹੈਗਾ ਸੱਜਣੋ lopo, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਮੋਗਾ। ਇਹਨਾਂ ਦੋਹੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।